ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਦੇਖਦੇ ਹਾਂ ਸਾਰੇ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦਾ ਕੀ ਮਤਲਬ? ਸਾਰੇ ਕਸਟਮਰਾਂ ਨੂੰ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਜਿੰਨੇ ਵੀ ਸਾਡੇ ਕੋਲ customer ਆਉਂਦੇ ਸੀ, ਅੱਗੇ ਖਾਲੀ ਮੁੜ ਜਾਂਦੇ ਸੀ, ਕਿਉਂਕਿ ਅਸੀਂ ਪਹਿਲਾਂ ਸਿੰਗਲ ਸੂਟ ਨਹੀਂ ਦਿੰਦੇ ਸੀਗੇ। Customer ਬਹੁਤ ਮੁੜਦਾ ਸੀ, ਸੋ ਬਹੁਤ ਨਿਰਾਸ਼ ਹੋ ਕੇ ਜਾਂਦਾ ਸੀ। ਹੁਣ ਸਪੈਸ਼ਲ customer ਦੀ ਡਿਮਾਂਡ ਤੇ ਅਸੀਂ ਹਫਤੇ 'ਚ 2 ਦਿਨ ਰੱਖੇ ਆ ਜੀ, ਸ਼ੁੱਕਰ ਤੇ ਸ਼ਨੀਵਾਰ ਨੂੰ। ਜਿਸ ਦਿਨ ਕੱਪੜਾ ਮਿਲੇਗਾ, ਪੂਰਾ ਖੁੱਲਾ ਸੱਦਾ ਵਾ ਜੀ। ਜਿੰਨਾ ਮਰਜ਼ੀ customer ਆਵੇ, ਇੱਕ ਲਵੇ, ਦੋ ਲਵੇ, ਤਿੰਨ ਸੂਟ ਲਵੇ, ਸਭ ਨੂੰ ਮਿਲੇਗਾ ਕੱਪੜਾ। ਹੋਲਸੇਲਰਾਂ ਨੂੰ ਵੀ ਮਿਲੇਗਾ, ਪਰ ਹੁਣ ਕਸਟਮਰਾਂ ਨੂੰ ਵੀ ਸ਼ੁੱਕਰ ਤੇ ਸ਼ਨੀਵਾਰ ਨੂੰ ਕੱਪੜਾ ਖੁੱਲਾ ਸੱਦਾ ਮਿਲਿਆ ਕਰੂ। ਵੀਡੀਓ ਨੂੰ ਪਹਿਲਾਂ ਮੈਕਸਿਮਮ ਸ਼ੇਅਰ ਕਰ ਦਿਓ, ਸ਼ੇਅਰ ਨਾਲ ਦੀ ਨਾਲ ਕਰ ਦਿਓ। ਨਾਲੇ ਅਸੀਂ 10 ਈਅਰਫੋਨ ਕੱਢਣੇ ਆ ਵਾਲੇ, ਲੇਡੀਜ਼ ਈਅਰਫੋਨ ਨੇ, ਬੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਕਲਰ ਹੋਣਗੇ। ਇਹ ਜਿਨ੍ਹਾਂ ਦੀ ਮੈਕਸਿਮਮ ਸ਼ੇਅਰ ਹੋਊਗੀ, ਆਹੀ ਵੀਡੀਓ ਮੈਕਸਿਮਮ ਸ਼ੇਅਰ ਕਰੂਗਾ, ਸੰਡੇ ਨੂੰ ਅਸੀਂ 4 ਵਜੇ ਕੱਢਣਾ ਇਨਾਮ ਜੀ। ਮੈਕਸਿਮਮ ਸ਼ੇਅਰ ਕਰਨ ਵਾਲੇ ਨੂੰ ਅਸੀਂ 10 ਆਈਪੋਡ ਕਰਨੇ, 1 ਤੋਂ ਲੈ ਕੇ 10 ਨੰਬਰ ਤੱਕ ਕੱਢਾਂਗੇ, ਉਹ ਅਸੀਂ ਆਪ ਚੈੱਕ ਕਰ ਲਾਂਗੇ। ਸੋ ਵੀਡੀਓ ਨੂੰ ਮੈਕਸਿਮਮ ਸ਼ੇਅਰ ਕਰ ਦਿਓ। ਸ਼ੁੱਕਰ ਤੇ ਸ਼ਨੀਵਾਰ ਨੂੰ ਮਿਲੇਗਾ ਖੁੱਲਾ ਕੱਪੜਾ, ਸ਼ੁੱਕਰ ਤੇ ਸ਼ਨੀਵਾਰ, ਇੱਕ ਮਹੀਨੇ 'ਚ 8 ਦਿਨ ਹੋ ਗਏ ਯਾਨੀ। ਸੋ ਵੀਡੀਓ ਨੂੰ ਮੈਕਸਿਮਮ ਸ਼ੇਅਰ ਕਰੋ, ਤੁਸੀਂ ਵੀ ਪਹੁੰਚੋ Sonu Silk Store Jagraon ਵਾਲੇ ਦੇ ਸ਼ੁੱਕਰ ਤੇ ਸ਼ਨੀਵਾਰ ਨੂੰ ਖੁੱਲਾ ਕੱਪੜਾ ਲੈਣ ਲਈ।